ਆਪਣੀਆਂ ਇੰਦਰੀਆਂ ਸਾਰੀਆਂ ਨੂੰ ਗੁਰਮਤਿ ਦੁਆਰਾ ਆਪਣੇ ਕਾਬੂ ਵਿੱਚ ਰੱਖ ਲੈਣਾ। ਫਿਰ ਆਉਂਦੀ ਉਨਮਨੀ ਅਵਸਥਾ। ਉਨਮਨੀ ਅਵਸਥਾ ਹੁੰਦੀ ਤੁਰੀਆ ਅਵਸਥਾ, ਜਿਹੜੀ ਸਾਰਿਆਂ ਨਾਲੋਂ ਉੱਪਰਲੀ ਅਵਸਥਾ ਹੈ। ਇਸ ਤਰ੍ਹਾਂ ਤੁਰੀਆ ਅਵਸਥਾ ਸਤਿਗੁਰ ਤੇ ਹਰ ਜਾਨ, ਬ੍ਰਹਮ ਗਿਆਨ ਦੀ ਸੱਤਵੀਂ ਭੂਮਿਕਾ ਹੈ ਇਹ ਤੁਰੀਆ ਅਵਸਥਾ। ਸੋ ਤੁਰੀਆ ਅਵਸਥਾ ਦਾ ਜ਼ਿਕਰ ਪਹਿਲਾਂ ਵੀ ਸੁਣਿਆ ਆਪਾਂ, ਜਾ ਕੇ ਅੱਗੇ ਵੀ ਸਰਵਣ ਕਰਾਂਗੇ। ਫਿਰ ਦੂਸਰੀ ਅਵਸਥਾ ਆ ਜਾਂਦੀ ਹੈ ਦੂਸਰੇ ਤਰੀਕੇ ਨਾਲ, ਜਿਹੜੀ ਖੇਚਰੀ ਹੁਣ ਜਪਜੀ ਸਾਹਿਬ ਚੋਂ ਲੈ ਲੈਂਦੇ ਆ। ਇਹ ਖੇਚਰੀ ਅਵਸਥਾ ਭੂਚਰੀ ਜਪਜੀ ਸਾਹਿਬ ਵਿੱਚ ਵੀ ਹੈਗੀਆਂ ਨੇ। ਖੇਚਰੀ ਅਵਸਥਾ ਜਿਹੜੀ ਹੁੰਦੀ ਹੈ ਇਹ ਸਤਸੰਗੀ ਪੁਰਸ਼ ਦੀ ਹੁੰਦੀ, ਜਿਵੇਂ ਹੁਣ ਤੁਸੀਂ ਸਤਸੰਗ ਵਿੱਚ ਬੈਠੇ ਹੋ, ਇਹਨੂੰ ਧਰਮ ਖੰਡ ਕਹਿੰਦੇ ਨੇ, ਜਿੱਥੇ ਬਹਿ ਕੇ ਆਪਾਂ ਧਰਮ ਦੀ ਕਮਾਈ ਕਰਦੇ ਹਾਂ, ਧਰਮ ਨੂੰ ਗ੍ਰਹਿਣ ਕਰਦੇ ਹਾਂ, ਧਰਮ ਬਾਰੇ ਸੁਣਦੇ ਹਾਂ ਤੇ ਧਰਮ ਦੇ ਕੰਮਾਂ ਨੂੰ ਕਰਦਿਆਂ ਹੋਏ ਆਖਦੇ ਹਾਂ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਹੁਣ ਧਰਮ ਖੰਡ ਹੈ ਆਪਣਾ। ਇੱਥੇ ਜਿੰਨਾ ਮਰਜ਼ੀ ਧਰਮ ਕਮਾ ਲਓ, ਸੇਵਾ ਕਰ ਲਓ, ਸਿਮਰਨ ਕਰੀ ਜਾਓ, kirtan katha ਸੁਣੀ ਜਾਓ, ਇਹ ਸਾਰਾ ਧਰਮ ਖੰਡ ਹੈ। ਇਹ ਸਤਸੰਗੀ ਪੁਰਸ਼ ਦੀ ਅਵਸਥਾ ਹੈ ਖੇਚਰੀ। ਤੇ ਭੂਤਰੀ ਅਵਸਥਾ ਜਿਹੜੀ ਆ ਉਹ ਵੀ ਆਪਣੇ ਕੋਲ ਹੀ ਹੈ, ਉਹ ਸੇਵਕ ਦੀ ਅਵਸਥਾ ਹੈ। ਜਿਵੇਂ ਕੋਈ ਸਤਸੰਗਤ ਵਿੱਚ ਪਹਿਲੇ ਦਿਨ ਆਇਆ ਜਾਂ ਆਉਂਦਿਆਂ ਨੂੰ ਕਈ ਮਹੀਨੇ ਵੀ ਹੋ ਜਾਣ, ਉਹ ਸੇਵਕ ਨਹੀਂ ਬਣਿਆ ਹਾਲੇ ਤੱਕ, ਕਿਉਂਕਿ ਉਹਨੇ ਹੱਥੀਂ ਕੋਈ ਸੇਵਾ ਹੀ ਨਹੀਂ ਕੀਤੀ। ਜਦ ਤੱਕ ਹੱਥੀਂ ਸੇਵਾ ਨਹੀਂ ਕਰਦਾ, ਦਸਵੰਧ ਵੀ ਨਹੀਂ ਕੱਢਦਾ, ਮਾਇਆ ਪੱਖੋਂ ਵੀ ਸਰੀਰ ਪੱਖੋਂ ਵੀ ਉਹ ਸੇਵਕ ਨਹੀਂ ਬਣ ਜਾਂਦਾ, ਉਦੋਂ ਤੱਕ ਆਪਾਂ ਉਹਨੂੰ ਸੇਵਕ ਨਹੀਂ ਗਿਣਦੇ। ਸੇਵਕ ਦੀ ਅਵਸਥਾ ਜਿਹੜੀ ਇਹੋ ਜਿਹੀ ਭੂਚਰੀ ਅਵਸਥਾ ਜਿਹੜੀ ਹੈ ਸੇਵਕ ਦੀ ਅਵਸਥਾ, ਇਹਨੂੰ ਕੀ ਕਹਿੰਦੇ ਨੇ? ਇਹ ਹੈਗਾ ਗਿਆਨ ਖੰਡ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਇਹ ਗਿਆਨ ਖੰਡ ਵਿੱਚ ਆ ਜਾਂਦੇ ਨੇ ਸੇਵਕ ਸਾਰੇ। ਸੋ ਸਤਸੰਗਤ ਤਾਂ ਬਹੁਤ ਜ਼ਿਆਦਾ ਹੈ, ਇੱਥੇ ਲੱਖਾਂ ਬੰਦਾ ਵੀ ਆ ਸਕਦਾ, ਪਰ ਸੇਵਕ ਜਿਹੜੇ ਨੇ ਉਹ ਇਹਨਾਂ ਤੋਂ ਘੱਟ ਹੁੰਦੇ। ਜੇ ਲੱਖ ਬੰਦਾ ਬੈਠਾ ਹੈ, ਲੱਖ ਬੰਦੇ ਚੋਂ 5000 ਜਾਂ 10,000 ਹੀ ਸੇਵਕ ਨਿਕਲਣਗੇ।
90,000 ਬੰਦਾ ਸਿਰਫ ਆਇਆ ਮੱਥਾ ਟੇਕਣ, 10,000 ਬੰਦਾ ਸਿਰਫ ਸੇਵਾ ਕਰਨੀ ਆਇਆ। ਹੁਣ ਪਰਸੈਂਟੇਜ ਦੇ ਹਿਸਾਬ ਨਾਲ ਉਹ ਗਿਆਨ ਖੰਡ ਦੇ ਵਿੱਚ ਆ ਕੇ ਸੇਵਕ ਬਣ ਜਾਂਦੇ ਨੇ। ਇਸ ਤੋਂ ਬਾਅਦ ਜਿਹੜੀ ਅਵਸਥਾ ਆਪਣੀ ਆਉਂਦੀ ਹੈ ਖੇਚਰੀ ਭੂਚਰੀ, ਫਿਰ ਆਉਂਦੀ ਹੈ ਜਿਹੜੀ ਚਰਚਰੀ। ਚਰਚਰੀ ਅਵਸਥਾ ਕਿੰਨਾਂ ਦੀ ਹੁੰਦੀ ਹੈ? ਇਹ ਅਵਸਥਾ ਤੀਜੀ ਹੈ ਸਿੱਖ ਦੀ। ਪਹਿਲਾਂ ਤਾਂ ਸਤਸੰਗੀ ਬਣਿਆ, ਫਿਰ ਆ ਕੇ ਸੇਵਕ ਬਣਿਆ, ਫਿਰ ਹੁਣ ਤੀਜੇ ਨੰਬਰ ਤੇ ਉਹਨੂੰ ਚਾਅ ਉੱਠ ਖੜਿਆ ਵੀ ਅੰਮ੍ਰਿਤ ਸੰਚਾਰ ਹੁੰਦਾ, ਹਰ ਮਹੀਨੇ ਮੈਂ ਵੀ ਛਕ ਲਾਂ, ਹੁਣ ਉਹਨੇ ਵੀ ਅੰਮ੍ਰਿਤ ਛਕ ਲਿਆ। ਇਹ ਚਰਚਰੀ ਅਵਸਥਾ ਚ ਆ ਗਿਆ, ਇਹਨੂੰ ਸਿੱਖ ਕਹਿੰਦੇ ਨੇ। ਇਹ ਕਹਿੰਦੇ ਸਰਮਖੰਡ, ਸੁੱਖ ਦਾ ਖੰਡ। ਜਦੋਂ ਆ ਕੇ ਅੰਮ੍ਰਿਤ ਛਕ ਲੈਂਦਾ, ਗੁਰੂ ਵਾਲਾ ਬਣ ਜਾਂਦਾ, ਸੇਵਕ ਵੀ ਰਹਿ ਗਿਆ ਉਹ ਤੇ ਸਤਸੰਗੀ ਵੀ ਹੈ। ਇਹ ਨਹੀਂ ਕਿ ਉਹਦਾ ਸਤਸੰਗੀ ਪੁਣਾ ਮਿਟ ਜਾਣਾ, ਸੇਵਕ ਪੁਣਾ ਮਿਟ ਜਾਣਾ, ਨਹੀਂ, ਉਹਦੇ ਅਹੁਦੇ ਉਹਦੇ ਕੋਲ ਹੀ ਨੇ। ਉਹ ਉਹੀ ਗੁਰਸਿੱਖ, ਉਹੀ singh ਹੈ, singh ਦੀ ਪਦਵੀ ਲੈ ਗਿਆ। ਹੁਣ ਸਿੱਖ ਬਣ ਗਿਆ ਸੀ ਪਹਿਲਾਂ, ਫਿਰ singh ਬਣ ਗਿਆ, ਸਰਮਖੰਡ ਦੇ ਵਿੱਚ ਆ ਗਿਆ। ਉਹ ਪਹਿਲਾਂ ਉਹ ਸਤਸੰਗੀ ਬਣਿਆ ਸੀ, ਸਤਸੰਗੀ ਤਾਂ ਉਹ ਬਣਿਆ ਹੀ ਰਹੇਗਾ। ਫਿਰ ਉਸ ਤੋਂ ਬਾਅਦ ਉਹ ਸੇਵਕ ਬਣਿਆ ਸੀ, ਸੇਵਕ ਉਹ ਬਣਿਆ ਹੀ ਰਹੇਗਾ, ਅੰਮ੍ਰਿਤ ਛਕ ਕੇ ਭਾਵੇਂ singh ਬਣ ਜਾਏ। ਪਰ ਇਹ ਨਹੀਂ ਹੁੰਦਾ ਕਿ ਹੁਣ ਅਸੀਂ singh ਬਣ ਗਏ, ਖਾਲਸੇ ਬਣ ਗਏ, ਹੁਣ ਅਸੀਂ ਨਹੀਂ ਟੋਕਰੀ ਚੱਕਣੀ, ਹੁਣ ਅਸੀਂ ਸੇਵਾ ਨਹੀਂ ਕਰਨੀ, ਇਹ ਗੱਲ ਨਹੀਂ ਹੁੰਦੀ। ਅਵਸਥਾਵਾਂ ਉਹਦੇ ਵਿੱਚ ਉਵੇਂ ਹੀ ਰਹਿੰਦੀਆਂ ਨੇ, ਕਿਉਂਕਿ ਇਹ ਆਮ ਸੰਸਾਰ ਵਿੱਚ ਤਾਂ ਹੁੰਦਾ ਹੈ ਕਿ ਮੈਂ ਹੁਣ ਸੀਨੀਅਰ ਬਣ ਗਿਆ, ਹੁਣ ਮੈਂ ਜੂਨੀਅਰ ਵਾਲਾ ਕੰਮ ਨਹੀਂ ਕਰਨਾ। ਪਰ ਭਾਈ ਜਿਹੜਾ ਨਵਾਬ ਕਪੂਰ singh ਸੀ, ਉਹ ਸੰਗਤ ਨੂੰ ਪੱਖਾ ਕਰਦੇ ਸੀ, ਘੋੜਿਆਂ ਦੀ ਲਿੱਦ ਹਟਾਉਂਦੇ ਸੀ, ਲੰਗਰ ਵਰਤਾਉਂਦੇ ਸੀ। ਜਦ ਉਹਨਾਂ ਨੂੰ ਨਵਾਬੀ ਮਿਲਣ ਲੱਗੀ, ਸਾਰੀ ਸੰਗਤ ਕਹਿੰਦੀ ਭਾਈ ਸਾਹਿਬ ਨਵਾਬੀ ਚੱਲ ਕੇ ਆਈ ਹੈ, ਤੁਸੀਂ ਲੈ ਲਓ। ਉਹ ਰੋਣ ਲੱਗ ਪਏ, ਨਵਾਬੀ ਨਹੀਂ ਲੈਣੀ ਮੈਂ। ਕਹਿੰਦੇ ਕਿਉਂ? ਕਹਿੰਦੇ ਫੇਰ ਤੁਸੀਂ ਮੈਨੂੰ ਸਾਰੀ ਸੰਗਤ ਨੇ ਪੱਖਾ ਨਹੀਂ ਕਰਨ ਦੇਣਾ ਵੀ ਨਵਾਬ ਹੈ, ਘੋੜਿਆਂ ਦੀ ਲਿੱਦ ਨਹੀਂ ਹਟਾਉਣ ਦੇਣੀ, ਘੋੜਿਆਂ ਨੂੰ ਨਵਾਉਣਾ ਧਵਾਉਣਾ ਤੇ ਫੇਰ ਲੰਗਰ ਵਰਤਾਉਣਾ, ਜੂਠੇ ਭਾਂਡੇ ਮਾਂਜਣੇ। ਸੰਗਤ ਕਹਿੰਦੀ ਭਾਈ ਸਾਹਿਬ ਅਸੀਂ ਨਹੀਂ ਤੁਹਾਨੂੰ ਰੋਕਦੇ, ਇੱਥੇ ਤਾਂ ਬੜੇ ਬੜੇ ਅਕਬਰ ਵਰਗੇ ਆ ਕੇ ਭਾਂਡੇ ਮਾਂਜ ਕੇ ਗਏ ਨੇ, ਬੜੇ ਬੜੇ ਬਾਦਸ਼ਾਹ ਭਾਂਡੇ ਮਾਂਜਦੇ ਨੇ। ਇਹ ਤੁਸੀਂ ਨਵਾਬੀ ਲੈ ਕੇ ਇਹ ਥੋੜੀ ਵੀ sikhi ਹਟਾ ਦੇਣੀ ਆਪਣੇ ਵਿੱਚੋਂ। ਸਿੱਖ ਦੀ ਆਪਣੀ ਥਾਂ ਹੈ, ਉਹ ਸਰਮਖੰਡ ਆਪਣੀ ਥਾਂ ਤੇ ਹੈ, ਤੇ ਬਾਕੀ ਦੇ ਖੰਡ ਆਪਣੀ ਥਾਂ ਤੇ, ਸੇਵਕ ਆਪਣੀ ਥਾਂ ਤੇ, ਉਹ ਸੇਵਕ ਵੀ ਰਹੇਗਾ। ਇਹ ਪਹਿਲਾਂ ਹੁੰਦਾ ਸੀਗਾ ਬਈ ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹਨਾਂ ਚਾਰਾਂ ਦੇ ਵੱਖੋ ਵੱਖਰੇ ਕਰਮ ਹੁੰਦੇ ਸੀ। ਖੱਤਰੀ ਦਾ ਜਿਹੜਾ ਕਰਮ ਹੈ, ਖੱਤਰੀ ਦਾ ਜੰਗ ਲੜਨਾ, ਬ੍ਰਾਹਮਣ ਦਾ ਕਰਮ ਹੈ ਵਿੱਦਿਆ ਪੜ੍ਹਨੀ, ਪੜ੍ਹਾਉਣੀ, ਜੱਗ ਕਰਨਾ, ਜੱਗ ਕਰਾਉਣਾ, ਦਾਨ ਲੈਣਾ, ਦਾਨ ਦਵਾਉਣਾ।
ਹੁਣ ਜਿਹੜਾ ਸੀ ਵੈਸ਼, ਉਹ ਖੇਤੀਬਾੜੀ ਕਰਦੇ ਸੀ। ਜਿਹੜੇ ਸ਼ੂਦਰ ਸੀ ਉਹ ਸ਼ੂਦਰ ਬਸ ਬਾਹਰ ਰਹਿ ਵੀ ਤੂੰ ਝਾੜੂ ਦੇਣਾ, ਗੰਦਗੀ ਚੱਕਣੀ ਆ, ਉਹ ਤੂੰ ਅੰਦਰ ਨਹੀਂ ਵੜਨਾ, ਤੂੰ ਅਪਵਿੱਤਰ ਹੈ। ਗੁਰੂ ਨਾਨਕ ਦੇਵ ਜੀ ਨੇ ਆਏ, ਆ ਕੇ ਬਰਾਬਰ ਕਰਤਾ ਸਭ ਕੁਛ। ਮੇਰਾ ਸਿੱਖ ਬ੍ਰਾਹਮਣ ਵੀ ਹੈ, ਜਦੋਂ katha ਕਰਦਾ, kirtan ਕਰਦਾ, ਗਿਆਨ ਦੇ ਬਚਨ ਕਰਦਾ, ਮੇਰਾ ਸਿੱਖ ਵੈਸ਼ ਵੀ ਹੈ, ਖੇਤੀਬਾੜੀ ਵੀ ਆਪ ਹੀ ਕਰੇਗਾ। ਆਪ ਹੀ ਗੁਰੂ ਨਾਨਕ ਦੇਵ ਜੀ ਨੇ ਕਰਕੇ ਦਿਖਾਤੀ ਖੇਤੀ। ਇਹ ਨਹੀਂ ਕਿਹਾ ਕਿ ਮੈਂ ਸ਼੍ਰੋਮਣੀ ਹਾਂ, ਸਾਡੀ ਕੁਲ ਸਾਰਿਆਂ ਨਾਲੋਂ ਵੱਡੀ ਹੈ, ਮੈਂ ਕੋਈ ਕੰਮ ਹੀ ਨਹੀਂ ਕਰਨਾ। ਫਿਰ ਖੱਤਰੀ ਬਣ ਕੇ ਵੀ ਛੇਵੇਂ ਸਰੂਪ ਵਿੱਚ ਖੰਡਾ ਖੜਕਾ ਕੇ ਵੀ ਦਿਖਾ ਦਿੱਤਾ, 10ਵੇਂ ਸਰੂਪ ਵਿੱਚ ਵੀ ਖੰਡਾ ਖੜਕਾਇਆ ਆਪ ਜੀ ਨੇ। ਫਿਰ ਸ਼ੂਦਰ ਵੀ ਬਣਾਤਾ, ਆ ਬਾਹਰ ਨਾਲੀਆਂ ਸਾਫ਼ ਕਰਨੀਆਂ ਨੇ, ਆ ਜੋੜੇ ਝਾੜਨੇ ਨੇ, ਜੂਠੇ ਬਰਤਨ ਮਾਂਜਣੇ ਨੇ, ਇਹਦੇ ਵਿੱਚ ਸ਼ੂਦਰਪੁਣਾ ਵੀ ਆ ਗਿਆ। ਮਹਾਰਾਜ ਕਹਿੰਦੇ ਅਸੀਂ ਚਾਰ ਚੀਜ਼ਾਂ ਇੱਕ ਥਾਂ ਹੀ ਇਕੱਠੀਆਂ ਕਰਤੀਆਂ, ਅਸੀਂ ਵਿਤਕਰਾ ਨਹੀਂ ਰੱਖਿਆ ਕਿ ਇਹ ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ। ਇਹ ਜਿਹੜੇ ਭੇਦ ਪਾਤੇ ਸੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਅਸੀਂ ਸਿੱਖ ਦੇ ਵਿੱਚੋਂ ਖਤਮ ਕਰਤੇ ਨੇ। ਸਭ ਚੀਜ਼ਾਂ ਬਰਾਬਰ ਨੇ, ਕੋਈ ਉੱਚਾ ਨੀਵਾਂ ਨਹੀਂ ਹੈ, ਸਭ ਇੱਕ ਬਰਾਬਰ ਹੈ। ਕਿਉਂ ਸਰਮਖੰਡ ਦੇ ਵਿੱਚ ਲਿਆ ਕੇ ਆਪਾਂ ਨੂੰ ਖੜੇ ਕਰਤਾ, ਇਹਨੂੰ ਸਿੱਖ ਕਹਿੰਦੇ ਨੇ। ਤੇ ਉਸ ਤੋਂ ਬਾਅਦ ਸਿੱਖ ਤਾਂ ਬਹੁਤ ਬਣ ਗਏ, ਆਪਣੇ ਚ ਅੰਮ੍ਰਿਤ ਛਕ ਕੇ singh ਵੀ ਬਣ ਗਏ, ਪਰ ਹਲੇ ਵੀ ਇੱਧਰ ਉੱਧਰ ਭਟਕਦੇ ਨੇ, ਸਨਮੁਖ ਨਹੀਂ ਬਣਿਆ ਹੈ। ਸਨਮੁਖ ਖੰਡ ਜਿਹੜਾ ਉਹਨੂੰ ਕਰਮ ਖੰਡ ਨੂੰ ਸਨਮੁਖ ਖੰਡ ਕਹਿੰਦੇ ਨੇ। ਕਰਮ ਖੰਡ ਬਖਸ਼ਿਸ਼ ਦਾ ਖੰਡ। ਅੰਮ੍ਰਿਤ ਤਾਂ ਛਕ ਲਿਆ, ਪਰ ਵਿੱਚ ਵਿੱਚ ਕਦੇ ਕਦੇ ਵਡਭਾਗ ਸਿੰਘ ਦੇ ਡੇਰੇ ਜਾ ਆਉਂਦਾ, ਕਦੇ ਕਾਲੀ ਦੇਵੀ ਦੇ ਮੱਥਾ ਟੇਕ ਆਉਂਦਾ, ਗਾਤਰਾ ਤਾਂ ਪਾ ਲਿਆ ਇਹਨੇ, ਪਰ ਹਲੇ ਸਨਮੁਖ ਨਹੀਂ ਬਣਿਆ। ਸਨਮੁਖ ਜੇ ਕੋ ਗੁਰ ਤੇ ਬੇਮੁਖ ਹੋਵੇ ਤੇ ਬੇਮੁਖ ਬਣ ਗਿਆ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੇ ਕੋਈ ਉਹ ਗੁਰੂ ਦੇ ਸਨਮੁਖ ਹੋ ਜਾਏ, ਸੋ ਇਸ ਕਰਕੇ ਉਹ ਕੀ ਕਰਦਾ ਫਿਰ, ਉਹ ਰਾਤ ਦਿਨ ਨਾਮ ਹੀ ਜਪੀ ਜਾਂਦਾ। ਉਹ ਸਨਮੁਖ ਸਿੱਖ ਜਿੱਥੇ ਮਰਜ਼ੀ ਚਲਿਆ ਜਾਏ ਰਹੇਗਾ ਹੀ ਸਨਮੁਖ। ਭਾਵੇਂ ਉਹਨੂੰ ਕਿਤੇ ਲਿਜਾ ਕੇ ਖੜਾ ਕਰ ਦੋ, ਉਹਨੂੰ ਇੱਕੋ ਹੀ ਗੱਲ ਯਾਦ ਆਉਂਦੀ, ਧੰਨ guru granth sahib, ਧੰਨ guru granth sahib. ਉਹ ਜਿੱਥੇ ਮਰਜ਼ੀ ਚਲਿਆ ਜਾਏ, ਕਿਉਂਕਿ ਉਹ ਸਨਮੁਖ ਹੈ, ਉਹ ਬੇਮੁਖ ਨਹੀਂ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੇ ਕੋਈ ਸਿੱਖ ਸਨਮੁਖ ਹੋ ਜਾਂਦਾ ਹੈ, ਉਹ ਰਾਤ ਦਿਨ ਅੰਦਰੋਂ ਮਨੋਂ ਚਿੱਤੋਂ ਹੋ ਕੇ ਨਾਮ ਜਪਣਾ ਸ਼ੁਰੂ ਕਰਦਾ ਹੈ। ਭਗਤ ਨਾਮਦੇਵ ਨੂੰ ਬੜਾ ਜ਼ੋਰ ਲਾਇਆ ਕਿ ਤੂੰ ਰਾਮ ਰਾਮ ਛੱਡ ਕੇ ਅੱਲਾ ਅੱਲਾ ਕਹਿ ਲੈ, ਨਾ, ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਭਗਤ ਨਾਮਦੇਵ ਜੀ ਸਨਮੁਖ ਹੋ ਗਏ ਪਰਮੇਸ਼ਰ ਦੇ, ਕਰਮ ਖੰਡ ਵਿੱਚ ਚਲੇ ਗਏ। ਇਹ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਿਵੇਂ ਕੋਈ ਉਹ ਵਿਆਹੀ ਗਈ ਸੀ ਲੜਕੀ ਉਧਰ ਸਰਸੇ ਵੱਲ, ਤਾਂ ਉਹ ਸੀਗੇ ਦੂਜੇ ਪਾਸੇ ਮੰਨਣ ਵਾਲੇ ਨਕਲੀ ਗੁਰੂ ਨੂੰ ਜਿਹੜਾ ਉਧਰ ਸੀਗਾ, ਤਾਂ ਉਹ ਕਹਿਣ ਲੱਗੇ ਵੀ ਉਹ ਸੀ ਅੰਮ੍ਰਿਤਧਾਰੀ। ਹੁਣ ਗਲਤੀ ਨਾਲ ਕਈ ਵਾਰ ਹੋ ਜਾਂਦੇ ਰਿਸ਼ਤੇ, ਸੰਜੋਗ ਵਿਜੋਗ ਪਤਾ ਹੀ ਨਹੀਂ ਲੱਗਦੇ ਕਈ ਵਾਰੀ।
ਉਹ ਪਰਿਵਾਰ ਸੀ ਇਹੋ ਜਿਹੀ। ਉਹ ਨਕਲੀ ਗੁਰੂ ਕੋਲ ਲੈ ਗਏ ਜੀ, ਇਹ ਵਿਆਹ ਕੇ ਲਿਆਂਦੀ ਇਹ ਨੂੰਹ ਆ ਸਾਡੀ। ਉਹ ਕਹਿੰਦਾ ਬੇਟਾ ਮੈਥੋਂ ਆ ਕਰਕੇ ਨਾਮਦਾਨ ਲਓ, ਮੈਂ ਗੁਰੂ ਹਾਂ ਤੁਹਾਡਾ, ਮੈਨੂੰ ਗੁਰੂ ਧਾਰਨ ਕਰੋ। ਕਹਿੰਦੇ ਬਾਬਾ ਜੀ ਗੁਰੂ ਧਾਰਨ ਕਰਨ ਵੇਲੇ ਕੀ ਕੀ ਅਰਪਣ ਕਰਨਾ ਪੈਂਦਾ? ਕਹਿੰਦੇ ਤਨ ਮਨ ਧਨ ਸਭ ਅਰਪਣ ਕਰੀਦਾ ਗੁਰੂ ਨੂੰ। ਕਹਿੰਦੇ ਬਾਬਾ ਜੀ ਗੱਲ ਇਹ ਹੈ ਵੀ ਤਨ ਤਾਂ ਮੇਰੇ ਪਤੀ ਦਾ, ਕਿਉਂਕਿ ਮੈਂ ਆਪਣੇ ਪਤੀ ਨਾਲ ਵਿਆਹੀ ਗਈ ਹਾਂ, ਧਨ ਸਾਡੇ ਕੋਲ ਹੈ ਨਹੀਂ, ਅਸੀਂ ਗਰੀਬ ਆਦਮੀ ਹਾਂ। ਰਹਿ ਗਿਆ ਮਨ, ਇਹ ਜਿਹੜਾ ਮੇਰਾ ਮਨ ਹੈ ਇਹ ਜੇ ਤੁਹਾਡੇ ਕਾਬੂ ਚ ਆਉਂਦਾ ਇਹਨੂੰ ਕਰ ਲਓ। ਉਹ ਬਾਬਾ ਕਹਿੰਦਾ ਇਹਨੂੰ ਲੈ ਜਾਓ, ਲੈ ਜਾਓ, ਇਹ ਤਾਂ ਸਿੰਘ ਸਭੀਆਂ ਦੀ ਕੁੜੀ ਲੱਗਦੀ ਆ, ਇਹ ਤਾਂ ਗਿਆਨੀਆਂ ਦੀ ਕੁੜੀ ਲੱਗਦੀ, ਲੈ ਜਾਓ ਇਹਨੂੰ, ਇਹ ਨਹੀਂ ਸਾਡੇ ਕਾਬੂ ਚ ਆਉਣੀ ਹੈ। ਉਹ ਇਹ ਤਾਂ ਮੂਰਖਾਂ ਨੂੰ ਠੱਗਦੇ ਨੇ, ਜਿਹੜਾ ਗਿਆਨਵਾਨ ਬੰਦਾ ਉਹਦੇ ਤੇ ਕਾਬੂ ਨਹੀਂ ਪਾ ਸਕਦੇ ਲੋਕ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਸਨਮੁਖ ਸਿੱਖ ਹੁੰਦਾ ਉਹ ਸਿੱਧਾ ਹੀ ਸ਼ੇਰ ਵਾਂਗੂ ਜਾਂਦਾ, ਉਹਨੂੰ ਦੂਜਾ ਰਾਹ ਹੀ ਦਿਖਦਾ, ਉਹਨੂੰ ਹਰ ਪਾਸੇ ਆਪਣਾ ਗੁਰੂ ਹੀ ਨਜ਼ਰ ਆਉਂਦਾ, ਉਹਨੂੰ ਕਿਤੇ ਨਹੀਂ ਭਟਕਣਾ, ਕਿਤੇ ਨਹੀਂ ਜਾਣਾ। ਉਹ ਕਹਿੰਦਾ ਮੇਰਾ ਜੋ ਕੁਝ ਹੈ ਗੁਰੂ ਤੇਗ ਬਹਾਦਰ ਸਾਹਿਬ ਹੈ, ਬਸ ਜੋ ਕੁਝ ਹੈ ਮੇਰਾ gurbani ਹੈ। ਇਉਂ ਸਨਮੁਖ ਸਿੱਖ ਹੋ ਜਾਂਦਾ। ਫੇਰ ਆਉਂਦਾ ਗੁਰਮੁਖ ਦੀ ਅਵਸਥਾ, ਅਖੀਰਲੀ ਅਵਸਥਾ ਗੁਰਮੁਖ ਦੀ ਹੈ। ਸੱਚ ਖੰਡ, ਇਹ ਖੰਡ ਸੱਚ ਦਾ ਖੰਡ ਹੈ। ਜਦੋਂ ਸਨਮੁਖ ਵੀ ਹੋ ਜਾਂਦਾ ਫਿਰ ਗੁਰਮੁਖ ਬਣ ਜਾਂਦਾ। ਗੁਰਮੁਖ ਨਾਮਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਫਿਰ ਕਹਿੰਦੇ ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਦੀ ਅਵਸਥਾ ਦਾ ਜ਼ਿਕਰ ਸਿੱਧਾਂ ਕੋਲ ਗੁਰੂ ਨਾਨਕ ਦੇਵ ਜੀ ਨੇ ਸਿੱਧ ਗੋਸ਼ਟ ਵਿੱਚ ਬੜਾ ਕੀਤਾ। ਗੁਰਮੁਖਾਂ ਦਾ ਲੱਛਣ ਕਾਫੀ ਜਗ੍ਹਾ gurbani ਦੇ ਵਿੱਚ ਮਹਾਰਾਜ ਨੇ ਕਥਨ ਕੀਤਾ ਹੈ। ਇਹ ਸੱਚਖੰਡ ਦੀ ਅਵਸਥਾ ਆਪਣੀ, ਇਹਨੂੰ ਕਹਿੰਦੇ ਉਨਮਨੀ ਅਵਸਥਾ। ਪਿੱਛੇ ਆਪਾਂ ਸੁਣ ਲਈਆਂ ਅਗੋਚਰੀ ਅਵਸਥਾ, ਪਹਿਲਾਂ ਇਸ ਤੋਂ ਸੁਣ ਲਈ। ਇਹ ਹੁਣ ਉਨਮਨੀ ਅਵਸਥਾ ਜਿਹੜੀ ਸਿੱਧਾਂ ਨੂੰ ਮਿਲੀ ਹੈ ਉਹ ਤਾਂ ਬਹੁਤ ਛੋਟੀ ਹੈ, ਪਰ ਜਿਹੜੀ ਆਪਾਂ ਉਹਨਾਂ ਦੀ ਉਨਮਨੀ ਕੀ ਸੀ? ਸਵਾਸਾਂ ਨੂੰ ਦਸਮ ਦਵਾਰ ਵਿੱਚ ਲਿਜਾ ਕੇ ਸਹੰਸਰ ਦਲ ਕਮਲ ਨੂੰ ਦੇਖਣਾ, ਬ੍ਰਹਮ ਦੀ ਲਾਟ ਦੇ ਦਰਸ਼ਨ ਕਰਨੇ, ਫਿਰ ਬ੍ਰਹਮ ਰੰਦਰ ਨਾੜੀ ਨੂੰ ਫੋੜ ਕੇ ਬ੍ਰਹਮ ਲੋਕ ਵਿੱਚ ਜਾਣਾ, ਬਸ ਇੰਨਾ ਹੀ ਕੰਮ ਹੈ। ਪਰ ਆਪਣੀ ਅਵਸਥਾ ਗੁਰਸਿੱਖ ਦੀ ਉਨਮਨੀ ਚ ਕਿਹੜੀ ਆ? ਗੁਰਮੁਖ ਦੀ ਅਵਸਥਾ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਤਿੱਥੈ ਖੰਡ ਮੰਡਲ ਵਰ ਭੰਡ, ਜੇ ਕੋ katha ਤਾਂ ਅੰਤ ਨ ਅੰਤ, ਤਿੱਥੈ ਲੋ ਲੋ ਆਕਾਰ। ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਦੇ ਆਕਾਰ ਹਨ ਸਾਰੇ।
ਕਹਿੰਦੇ ਇਤੋਂ ਗਾਂਹ ਮੈਥੋਂ ਵੀ ਕਥਨ ਨਹੀਂ ਹੁੰਦਾ, ਕਿਉਂਕਿ ਦੁਨਿਆਵੀ ਲੋਕਾਂ ਨੂੰ ਮੈਂ ਕੀ ਕਹਿ ਕੇ ਸਮਝਾਵਾਂ, ਉਹ ਕਥਨ ਕਰਨ ਤੋਂ ਹੀ ਬਾਹਰ ਹੈ ਸਾਰਾ ਕੁਝ। ਤੁਹਾਡੀ ਬੋਲੀ ਵਿੱਚ ਮੈਂ ਉਹ ਕੁਝ ਬੋਲ ਹੀ ਨਹੀਂ ਸਕਦਾ। ਅਕਹਿ ਅਵਸਥਾ ਹੈ, ਆਨੰਦ ਦੀ ਅਵਸਥਾ ਹੈ। ਉੱਥੇ ਆ ਕੇ ਤਾਂ ਜ਼ੁਬਾਨ ਬੰਦ ਹੋ ਕੇ ਇੱਕੋ ਗੱਲ ਕਹਿੰਦੀ, ਕਹੋ ਕਬੀਰ ਗੂੰਗਾ ਗੁੜ ਖਾਇਆ।
ਪੁੱਛੇ ਤੇ ਕਿਆ ਕਹੀਐ। ਜਿਵੇਂ ਗੂੰਗਾ ਬੰਦਾ ਗੁੜ ਖਾ ਕੇ ਉਹਦਾ ਸਵਾਦ ਬੋਲ ਕੇ ਨਹੀਂ ਦੱਸ ਸਕਦਾ, ਇਹ ਉਹ ਨਾਮ ਦਾ ਸਵਾਦ, ਇਹ ਸਤਸੰਗੀ ਦੀ ਅਵਸਥਾ, ਇਹ ਸੇਵਕ ਦੀ ਅਵਸਥਾ, ਇਹ ਸਿੱਖ ਦੀ ਅਵਸਥਾ, ਇਹ ਜਿਹੜੀ ਸਨਮੁਖ ਦੀ ਅਵਸਥਾ, ਇਹ ਗੁਰਮੁਖ ਦੀ ਅਵਸਥਾ, ਇਹ ਆਪਾਂ ਕਹਿ ਨਹੀਂ ਸਕਦੇ ਕਿੰਨੀ ਕੁ ਵੱਡੀ ਅਵਸਥਾ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ, ਫਿਰ ਉਹਨੂੰ ਪਛਤਾਉਣਾ ਹੀ ਪੈਂਦਾ ਬਾਅਦ ਦੇ ਵਿੱਚ। ਸੋ ਇਸ ਪ੍ਰਕਾਰ ਮਹਾਰਾਜ ਨੇ ਗੁਰਮਤਿ ਅਨੁਸਾਰ ਇਹ ਆਪਾਂ ਨੂੰ ਪੰਜ ਪ੍ਰਮਾਣ ਦੀ ਪੌੜੀ ਰਾਹੀਂ ਉਪਦੇਸ਼ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਮਹਾਰਾਜ ਨੇ ਨਾਮ ਦੀ ਦਾਤ ਬਖਸ਼ੀ ਜਿਹੜੀ, ਇਹ ਸਾਰੀਆਂ ਅਵਸਥਾਵਾਂ ਨੇ। ਇਹੀ ਜਿਹੀ ਅਵਸਥਾ ਵਾਲਾ ਕੋਈ ਕੋਈ ਗੁਰਮੁਖ ਮਿਲਦਾ, ਕਿਉਂਕਿ ਜਿਨ੍ਹਾਂ ਦੀ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਹੈ ਉਹ ਫਿਰ ਬਹੁਤ ਘੱਟ ਨਜ਼ਰ ਆਉਂਦੇ ਨੇ, ਜਾਂ ਫਿਰ ਸੰਗਤ ਵਿੱਚ ਨਹੀਂ ਆਉਂਦੇ। ਜੇ ਆਉਂਦੇ ਨੇ ਤਾਂ ਲੁਕਵੇਂ ਬੈਠਦੇ ਨੇ, ਚੁੱਪ ਕਰਕੇ ਚਲੇ ਜਾਂਦੇ ਨੇ, ਕਿਸੇ ਨੂੰ ਆਪਣੀ ਅਵਸਥਾ ਦਾ ਜ਼ਿਕਰ ਨਹੀਂ ਕਰਦੇ ਨੇ। ਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਤੁਸੀਂ ਵੀ ਆਪਣੀ ਅਵਸਥਾ ਦਾ ਆਨੰਦ ਮਾਣੋ। ਇਹ ਅਵਸਥਾ ਤਾਂ ਇਉਂ katha ਵਿੱਚ ਸੁਣਾਤੀ, ਜਿਵੇਂ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਨੇ ਆਪਣੇ ਨਾਲ ਦੇ 8 ਸਿੰਘਾਂ ਨੂੰ ਪ੍ਰਤੱਖ ਦਰਸ਼ਨ ਕਰਾਏ ਪਰਮੇਸ਼ਰ ਦੇ, ਸਾਰਾ ਕੁਝ ਦਿਖਾਤਾ, ਕੰਧਾਂ ਬੋਲਦੀਆਂ ਦਿਖਾਤੀਆਂ, ਧਰਤੀ ਚੋਂ ਨਾਮ ਸੁਣਾਤਾ। 24 ਘੰਟੇ ਸਿੰਘਾਂ ਨੂੰ ਸੁਰਤ ਨਹੀਂ ਰਹੀ ਕਿੱਥੇ ਬੈਠੇ ਆ। 24 ਘੰਟੇ ਬਾਅਦ ਜਦ ਮਾੜੀ ਮਾੜੀ ਅੱਖਾਂ ਖੁੱਲਣ ਲੱਗੀਆਂ, ਕਹਿੰਦੇ ਮਹਾਰਾਜ ਉਹੀ ਅਵਸਥਾ ਰਹਿਣ ਦਿਓ ਕਿਰਪਾ ਕਰਕੇ, ਹੁਣ ਸਾਡਾ ਤਾਂ ਦੁਨੀਆ 'ਚ ਜੀ ਨਹੀਂ ਲੱਗਦਾ। ਮਹਾਂਪੁਰਸ਼ ਕਹਿੰਦੇ ਜਦੋਂ ਪਿਓ ਮੇਲੇ 'ਚ ਜਾਂਦਾ ਨਾ, ਪਿਤਾ ਬੱਚੇ ਨੂੰ ਮੋਢੇ ਤੇ ਬਿਠਾ ਕੇ ਮੇਲਾ ਦਿਖਾਉਂਦਾ, ਬਾਅਦ ਵਿੱਚ ਕਹਿੰਦਾ ਪੁੱਤ ਜਦੋਂ ਵੱਡਾ ਹੋ ਗਿਆ ਨਾ ਹੁਣ ਤੂੰ ਆਪ ਦੇਖੀ। ਉਹੀ ਗੱਲ ਹੈ ਭਾਈ, ਤੁਹਾਨੂੰ 8 ਘੰਟੇ ਦੀ ਜਿਹੜੀ ਮਸਤੀ ਦੀ ਅਵਸਥਾ ਦਿਖਾਈ ਆ ਨਾ ਆਨੰਦਮਈ, ਇਹ ਤਾਂ ਅਸੀਂ ਦਿਖਾਈ ਆ ਇਉਂ ਜਿਵੇਂ ਪਿਤਾ ਆਪਣੇ ਪੁੱਤਰ ਨੂੰ ਮੋਢੇ ਚੱਕ ਕੇ ਮੇਲਾ ਦਿਖਾਉਂਦਾ। ਹੁਣ ਤੁਸੀਂ ਆਪ ਮਿਹਨਤ ਕਰੋ, ਆਪ ਮਿਹਨਤ ਕਰਕੇ ਇਸ ਅਵਸਥਾ ਤੱਕ ਆਓ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਅਵਸਥਾ ਹੁੰਦੀ ਨਹੀਂ। ਉਹਨਾਂ ਚੋਂ ਸਿਰਫ ਇੱਕ ਸਿੰਘ ਕਾਮਯਾਬ ਹੋਇਆ, ਇੱਕ ਅੱਧਾ ਉਹ ਫੇਲ ਹੋ ਗਿਆ, ਪੂਰਾ ਤਾਂ ਹੋਇਆ ਸੀ ਥੋੜਾ ਜਿਹਾ ਪਰ ਰਹਿ ਗਿਆ। ਜਿਹੜਾ ਸਿੰਘ ਕਾਮਯਾਬ ਹੋਇਆ ਸੀ ਉਹਨਾਂ ਅੱਠਾਂ ਚੋਂ, ਉਹ ਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼, ਉਹ ਕਾਮਯਾਬ ਹੋਏ ਉਹਨਾਂ ਅੱਠਾਂ ਵਿੱਚੋਂ। ਸੋ ਇਸ ਪ੍ਰਕਾਰ ਇਹ ਅਵਸਥਾ katha ਵਿੱਚ ਜਦੋਂ ਆਪਾਂ ਸੁਣਦੇ ਇੰਨੀਆਂ ਅਵਸਥਾਵਾਂ, ਤਾਂ ਇਹ ਤਾਂ ਸਿਰਫ ਇੱਕ ਮੋਢੇ ਚੁੱਕ ਕੇ ਮੇਲਾ ਦਿਖਾਉਣ ਵਾਲੀ ਗੱਲ ਹੈ। ਬਾਕੀ ਤਾਂ ਤੁਸੀਂ ਆਪਣੀ ਮਿਹਨਤ ਕਰਨੀ ਹੈ, ਮਿਹਨਤ ਕਰਕੇ ਇਸ ਅਵਸਥਾ ਤੱਕ ਤੁਸੀਂ ਆਪ ਪਹੁੰਚਣਾ ਹੈ। ਜਿਨ੍ਹਾਂ ਨੇ ਹਿੰਮਤ ਕਰ ਲਈ ਉਹ ਪਹੁੰਚ ਜਾਣਗੇ, ਜਿਹੜੇ ਨਾ ਪਹੁੰਚੇ ਉਹ ਅਗਲੇ ਜਨਮ ਸਹੀ, ਫਿਰ ਉਸ ਤੋਂ ਅਗਲੇ ਜਨਮ ਸਹੀ। ਸੋ ਕੋਸ਼ਿਸ਼ ਕਰ ਲਓ ਜੇ ਐਸੇ ਜਨਮ 'ਚ ਪਹੁੰਚ ਜਾਈਏ ਤਾਂ ਬਸ ਇਹੀ ਸਾਰਿਆਂ ਨਾਲੋਂ ਵੱਡੀ ਬਖਸ਼ਿਸ਼ ਹੋਵੇਗੀ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਸਿੱਧਾਂ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਨੂੰ ਤਾਂ ਪੂਰਨ ਅੰਤਰਜਾਮਤਾ ਹੈ, ਜਿਹੜਾ ਆਪ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਇਹ ਪੰਥ ਆਪ ਦਾ ਕਿੰਨਾ ਕੁ ਵੱਡਾ ਫੈਲੇਗਾ, ਇਹ ਪੰਥ ਨੂੰ ਆਪ ਜੀ ਕਿਸ ਪ੍ਰਕਾਰ ਚਲਾਓਗੇ, ਕਿੰਨੇ ਸਰੂਪ ਧਾਰਨ ਕਰੋਗੇ? ਸੋ ਮਹਾਰਾਜ ਨੇ ਸਾਰੀ ਤਰਤੀਬ ਸਿੱਧਾਂ ਨੂੰ ਦੱਸ ਦਿੱਤੀ ਕਿ 10 ਸਰੂਪ ਧਾਰਨ ਕਰਾਂਗੇ, 10ਵੇਂ ਰੂਪ ਵਿੱਚ ਜਾ ਕੇ ਅਸੀਂ ਮਰਿਆਦਾ ਨੂੰ ਬਦਲਾਂਗੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਵਾਂਗੇ। ਫਿਰ 11ਵੇਂ ਥਾਂ ਤੇ guru granth sahib ਮਹਾਰਾਜ ਸੱਚੇ ਪਾਤਸ਼ਾਹ ਸਰੂਪ ਪ੍ਰਕਾਸ਼ਮਾਨ ਕਰਾਂਗੇ, ਮਰਿਆਦਾ ਨੂੰ ਰਚਾਂਗੇ। ਇਸ ਤਰ੍ਹਾਂ ਅਸੀਂ ਪੰਜ ਪਿਆਰੇ ਸਾਜ ਕੇ ਉਹ ਸਾਡੀ ਤਾਬਿਆ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਗੇ। ਸੋ ਮਹਾਰਾਜ ਕਹਿੰਦੇ ਨੇ ਉਹ ਜਿਹੜੇ ਪੰਜ ਪਿਆਰੇ ਹੋਣਗੇ ਜਿਨ੍ਹਾਂ ਨੂੰ ਅਸੀਂ ਸਾਜਾਂਗੇ, ਉਹ ਕੈਸੇ ਹੋਣਗੇ? ਪੰਜ ਪਰਵਾਣ, ਉਹ ਪ੍ਰਮਾਣੀਕ ਮੰਨੇ ਪਰਮੰਨੇ ਗੁਰਸਿੱਖ ਹੋਣਗੇ। ਪਹਿਲਾਂ ਅਸੀਂ ਸਾਰੀ ਸੰਗਤ ਵਿੱਚੋਂ ਇੱਕ ਸੀਸ ਮੰਗਾਂਗੇ ਸਿੱਖ ਦਾ। ਇੰਨੇ ਹਜ਼ਾਰਾਂ ਦੇ ਇਕੱਠ ਵਿੱਚੋਂ, ਲੱਖਾਂ ਦੇ ਇਕੱਠ ਵਿੱਚੋਂ ਆਪੋ ਆਪਣੇ ਅੰਦਾਜ਼ੇ ਸਭ ਦੇ, ਕੋਈ ਕਿੰਨਾ ਇਕੱਠ, ਕੋਈ 80,000 ਦਾ ਇਕੱਠ ਦੱਸਦਾ, ਕੋਈ ਕਿੰਨਾ। ਸੋ ਇਸ ਕਰਕੇ ਮਹਾਂਪੁਰਸ਼ਾਂ ਤੱਕ ਇਹ ਕਹਿੰਦੇ ਸੀ, ਕਹਿੰਦੇ 10 ਲੱਖ ਸੰਗਤ ਸੀ ਉਦੋਂ। 10 ਲੱਖ ਸੰਗਤ ਵਿੱਚੋਂ ਇੱਕ ਜਾਣਾ ਨਿਕਲਿਆ ਪਹਿਲਾਂ, ਫਿਰ ਦੂਜਾ, ਤੀਜਾ, ਚੌਥਾ, ਪੰਜਵਾਂ। ਇਹ ਉਹ ਪੰਜ ਪਿਆਰੇ ਮਹਾਰਾਜ ਨੇ ਸੀਸ ਲੈ ਕੇ ਉਹਨਾਂ ਦੇ ਸੁਰਜੀਤ ਕੀਤੇ। ਇਸ ਪ੍ਰਕਾਰ ਇਹ ਜਿਹੜੇ ਪੰਜ ਜਾਣਿਆਂ ਨੇ ਸਿਰ ਦਿੱਤੇ ਨੇ ਆ ਕੇ, ਇਹ ਵੀ ਹੁਣ ਮੰਨੇ ਪਰਮੰਨੇ ਜਾਣੇ ਆਏ। ਪੰਜ ਪਿਆਰਿਆਂ ਦੀ ਪਦਵੀ ਥੋੜੀ ਜਿਹੀ ਭਗਤੀ ਨਾਲ ਤਾਂ ਨਹੀਂ ਮਿਲਦੀ। ਜੇ ਕਹੀਏ ਪਿਛਲੇ ਜਨਮ ਦੇ ਵਿੱਚ ਇਹ ਬੰਦਾ ਕੋਈ ਹੋਰ ਸੀ ਜੂਨ ਵਿੱਚ, ਤੇ ਭਾਈ ਦਇਆ ਸਿੰਘ ਇਸ ਜਨਮ ਵਿੱਚ ਜੂਨ ਚ ਆਏ ਨੇ ਬੰਦੇ ਦੀ, ਉਹਨਾਂ ਦੀ ਹਜ਼ਾਰਾਂ ਲੱਖਾਂ ਸਾਲਾਂ ਦੀ ਤਪੱਸਿਆ ਤੋਂ ਬਾਅਦ ਇੱਕ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ।
ਜਿਵੇਂ ਪਾਤਸ਼ਾਹ ਨੇ ਆਪ ਚਾਰ ਯੁੱਗ ਸ੍ਰੀ ਹੇਮਕੁੰਟ ਸਾਹਿਬ ਤਪੱਸਿਆ ਕੀਤੀ ਹੈ, ਫਿਰ ਦਸਵੇਂ ਜਾਮੇ ਵਿੱਚ ਆਏ ਨੇ। ਇਸੇ ਤਰ੍ਹਾਂ ਹੀ ਜਿਨ੍ਹਾਂ ਦੀ ਲੱਖਾਂ ਵਰਸ ਦੀ ਤਪੱਸਿਆ ਹੁੰਦੀ ਹੈ, ਉਹਨਾਂ ਨੂੰ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਪ੍ਰਗਟ ਕੀਤਾ। ਸੋ ਜਿਵੇਂ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਔਰ ਲਿਖਿਆ ਆਪਣੇ ਹੱਥੀਂ ਉਹਨਾਂ ਦੇ ਬਚਨਾਂ ਮੁਤਾਬਕ, ਕਿਉਂਕਿ ਅਸੀਂ ਉਹਨਾਂ ਨੂੰ ਸੰਪੂਰਨ ਬ੍ਰਹਮ ਗਿਆਨ ਵਿੱਚ ਮੰਨਦੇ ਹਾਂ। ਐਸਾ ਗੁਰਸਿੱਖ ਦਸਵੇਂ ਪਾਤਸ਼ਾਹ ਦੇ ਬਚਨਾਂ ਨਾਲ ਜਿਨ੍ਹਾਂ ਦਾ ਜਨਮ ਹੋਇਆ। ਮਾਈ ਸੇਵੀ ਨੂੰ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਤੇਰੇ ਘਰ ਸਮਾਂ ਪਾ ਕੇ ਇੱਕ ਬ੍ਰਹਮ giani ਪੈਦਾ ਹੋਵੇਗਾ ਸਾਡਾ ਗੁਰਸਿੱਖ। ਭਾਈ ਆਲਮ ਸਿੰਘ ਜਿਨ੍ਹਾਂ ਨੇ ਚਮਕੌਰ ਸਾਹਿਬ ਸ਼ਹੀਦੀ ਦਿੱਤੀ ਸੀ, ਅੰਤਮ ਸਮੇਂ ਸਭ ਤੋਂ ਬਾਅਦ ਵਿੱਚ ਭਾਈ ਆਲਮ ਸਿੰਘ ਹੀ ਸ਼ਹੀਦ ਹੋਏ ਸੀ। ਉਹਨਾਂ ਨੂੰ ਹੀ ਮਹਾਰਾਜ ਨੇ ਪ੍ਰਚਾਰ ਕਰਨ ਵਾਸਤੇ ਫਿਰ ਦੁਬਾਰਾ ਭੇਜਿਆ ਸੀ। ਇਸ ਪ੍ਰਕਾਰ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦੇ ਰੂਪ ਵਿੱਚ ਆ ਕੇ sikhi ਦਾ ਪ੍ਰਚਾਰ ਕੀਤਾ। ਇਹ ਪਿਛਲਿਆਂ ਕਈ ਜਨਮਾਂ ਦੀ ਤਪੱਸਿਆ ਦੇ ਆਧਾਰ ਤੇ ਜਨਮ ਮਿਲਦਾ ਅੱਗੇ। ਇਹ ਨਹੀਂ ਹੁੰਦਾ ਕਿ ਪਿਛਲੇ ਜਨਮ ਵਿੱਚ ਇੱਕ ਕੁੱਤਾ ਬਿੱਲਾ ਸੀ ਕੋਈ ਜਾਂ ਕੁਛ ਸੀ, ਫਿਰ ਆ ਕੇ ਬੰਦਾ ਬਣ ਗਿਆ, ਝਟਪਟ ਇੱਕਦਮ ਬ੍ਰਹਮ giani ਬਣ ਗਿਆ, ਐਸਾ ਨਹੀਂ ਹੁੰਦਾ। ਹਜ਼ਾਰਾਂ ਜਨਮਾਂ ਦੀ ਤਪੱਸਿਆ ਤੋਂ ਬਾਅਦ ਕਿਤੇ guru granth sahib ਦਾ ਸਿੱਖ ਬਣਦਾ ਜਾ ਕੇ। ਇਹ ਜ਼ਰੂਰ ਨੋਟ ਕਰ ਲਿਓ। ਇਸ ਕਰਕੇ ਲਊ ਜੀ ਦਾ ਅਵਤਾਰ ਭਾਈ ਦਇਆ ਸਿੰਘ ਜੀ ਮੰਨਿਆ ਮਹਾਤਮਾ ਨੇ, ਬ੍ਰਹਮ ਗਿਆਨੀਆਂ ਨੇ। ਇਸੇ ਪ੍ਰਕਾਰ ਧੰਨਾ ਜੀ ਦਾ ਅਵਤਾਰ ਭਾਈ ਧਰਮ ਸਿੰਘ ਨੂੰ ਮੰਨਿਆ, ਧੰਨਾ ਜੱਟ। ਫਿਰ ਚਤੁਰਭੁਜੀ ਫੰਦਕ ਹੋਇਆ, ਫਿਰ ਨਾਮਦੇਵ ਜੀ ਆਏ ਚੌਥੇ ਪਿਆਰੇ। ਇਸੇ ਪ੍ਰਕਾਰ ਸੈਣ ਨਾਈ ਬੁੱਤ ਕਾਰੀਆ ਭਗਤ ਸੈਣ ਜੀ ਪੰਜਵੇਂ ਪਿਆਰੇ ਦੇ ਰੂਪ ਵਿੱਚ ਆ ਕੇ ਦਸਵੇਂ ਪਾਤਸ਼ਾਹ ਨਾਲ। ਐਡਾ ਰੁਤਬਾ ਕਿਤੇ ਛੋਟੇ ਜਿਹੀ ਚੀਜ਼ ਨਹੀਂ ਮਿਲਦਾ, ਛੋਟੇ ਜਿਹੇ ਬੰਦੇ ਨੂੰ ਇੰਨਾ ਵੱਡਾ ਰੁਤਬਾ ਮਿਲ ਨਹੀਂ ਜਾਂਦਾ। ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਇੰਨੀ ਭਗਤੀ ਤੋਂ ਬਾਅਦ ਜਾ ਕੇ ਇਹਨਾਂ ਨੂੰ ਏਡੇ ਰੁਤਬੇ ਦਿੱਤੇ ਨੇ। ਪ੍ਰਮਾਣੀਕ ਮੰਨੇ ਪ੍ਰਮੰਨੇ ਉਹ ਪੰਜ ਜਾਣੇ ਜਿਹੜੇ ਕਰੋੜਾਂ ਬੰਦਿਆਂ ਵਿੱਚੋਂ ਸਿਰ ਦੇ ਦਿੱਤਾ ਜਿਨ੍ਹਾਂ ਨੇ ਆ ਕੇ, ਕੋਈ ਹੋਰ ਉੱਠ ਕੇ ਨਹੀਂ ਖੜਾ ਹੋਇਆ, ਉਹਨਾਂ ਨੇ ਉਹ ਪ੍ਰਵਾਨ ਹੋਣਗੇ ਗੁਰੂ ਘਰ ਦੇ ਵਿੱਚ। ਪੰਜ ਪ੍ਰਧਾਨ, ਉਹ ਪ੍ਰਧਾਨ ਰੂਪ ਹੋਣਗੇ ਇਸ ਕਰਕੇ ਕਿਉਂਕਿ ਪੰਜ ਬਾਣੀਆਂ ਦਾ ਨਿਤਨੇਮ ਕਰਨਗੇ। ਪੰਜ ਬਾਣੀਆਂ ਪੰਜ ਪਿਆਰੇ ਪੜ੍ਹ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਦੇ ਨੇ ਤੇ ਆਪ ਵੀ ਪੰਜ ਬਾਣੀਆਂ ਹਰ ਰੋਜ਼ ਪੜ੍ਹਦੇ ਨੇ। ਮੁੱਖ ਰੂਪ ਵਿੱਚ ਪੰਜ ਬਾਣੀਆਂ ਹੀ ਗਿਣੀਆਂ ਜਾਂਦੀਆਂ ਨੇ ਤੇ ਰਹਿ ਰਾਸ ਸ਼ਾਮ ਨੂੰ ਤੇ kirtan ਸੋਹਲਾ ਰਾਤ ਨੂੰ ਗਿਣਿਆ ਜਾਂਦਾ। ਇਸ ਕਰਕੇ ਪੰਜ ਬਾਣੀਆਂ ਜਿਹੜੀਆਂ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਤਰਿਓ ਘਰ ਜੋਗ ਜਤੀ ਕੇ, ਬੇਨਤੀ ਚੌਪਈ, ਹਮਰੀ ਕਰੋ ਹਾਥ ਹੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਤੇ ਆਨੰਦ ਸਾਹਿਬ ਸਾਰਾ 40 ਪੌੜੀਆਂ। ਇਹ ਪੰਜ ਬਾਣੀਆਂ ਦਾ ਨਿਤਨੇਮ ਹੈ। ਸੰਗਤ ਭਾਵੇਂ ਸਾਰਾ ਕੁਝ ਜਾਣਦੀ ਹੁੰਦੀ, ਪਰ ਸੰਗਤ ਵਿੱਚ ਅਣਜਾਣ ਵੀ ਆ ਜਾਂਦੇ ਨੇ ਬਹੁਤ। ਕਈ ਵਾਰੀ ਕਈ ਪੁੱਛਦੇ ਨੇ ਹੁਣ ਵੀ, ਕਿਉਂਕਿ ਹਰ ਰੋਜ਼ ਕਿਸੇ ਨਾ ਕਿਸੇ ਨੇ ਆਉਣਾ ਹੀ ਹੁੰਦਾ, ਪੰਜ ਬਾਣੀਆਂ ਕਿਹੜੀਆਂ ਹੁੰਦੀਆਂ। ਫਿਰ ਜਦੋਂ ਜਦੋਂ ਜਿੱਥੇ ਜਿੱਥੇ ਵੀ katha ਸੁਣਦੀਆਂ ਨੇ ਸੰਗਤਾਂ, ਕੈਸਟਾਂ ਰਾਹੀਂ ਵੀ ਸੁਣਨ ਲੱਗ ਜਾਂਦੇ ਨੇ, ਇਹ ਉੱਥੇ ਤੱਕ ਹੀ ਪ੍ਰਚਾਰ ਪਹੁੰਚ ਜਾਂਦਾ। ਜਿੱਥੇ ਕਿਸੇ ਨੂੰ ਕਿਸੇ ਗੱਲ ਦਾ ਵੀ ਪਤਾ ਨਹੀਂ ਹੁੰਦਾ, ਉੱਥੇ ਪੰਜ ਬਾਣੀਆਂ ਦਾ ਦੱਸਣਾ ਬੜਾ ਜ਼ਰੂਰੀ ਹੈ। ਜਪਜੀ ਸਾਹਿਬ ਬ੍ਰਹਮ ਗਿਆਨ ਦੀ ਦਾਤ ਵਾਸਤੇ, ਜਾਪ ਸਾਹਿਬ ਅਕਾਲ ਪੁਰਖ ਨੂੰ ਨਮਸਕਾਰਾਂ ਕੀਤੀਆਂ ਤਟਸਥੀ ਲੱਖਣ ਹੈ। ਸਵਈਏ ਜਿਹੜੇ ਨੇ ਇਹ ਪਖੰਡ ਦਾ ਖੰਡਨ ਕਰਦੇ ਨੇ, ਵੈਰਾਗ ਨੂੰ ਧਾਰਨ ਕਰਾਉਂਦੇ ਨੇ। ਤੇ ਬੇਨਤੀ ਚੌਪਈ ਜਿਹੜੀ ਹੈ ਰੱਖਿਆ ਵਾਸਤੇ, ਆਨੰਦ ਸਾਹਿਬ ਦਾ ਪਾਠ ਜੀਵਨ ਮੁਕਤੀ ਵਾਸਤੇ। ਰਹਿਰਾਸ ਦੇ ਪਾਠ ਬਿਨਾਂ ਸੱਚਖੰਡ ਥਾਂ ਨਹੀਂ ਮਿਲਦੀ। kirtan ਸੋਹਲਾ ਜਿਹੜਾ ਇਹ ਪੜ੍ਹ ਕੇ ਸੌਵੇਂ ਤਾਂ ਜੇ ਚੜ੍ਹਾਈ ਕਰ ਜੇ ਤਾਂ ਜ਼ਿੰਮੇਵਾਰੀ ਮਹਾਰਾਜ ਦੀ ਹੈ, ਸੱਚਖੰਡ ਨੂੰ ਲੈ ਜਾਂਦੇ ਨੇ। ਰਾਤ ਨੂੰ ਰੱਖਿਆ ਕਰਦਾ, ਬਹੁਤੀ ਤਕਲੀਫ ਹੋਵੇ ਰਾਤ ਨੂੰ kirtan ਸੋਹਲੇ ਦੇ 5 ਪਾਠ ਕਰਕੇ ਸੌਂ ਜਾਓ, ਫੇਰ ਬਹੁਤ ਕਿਰਪਾ ਹੁੰਦੀ। ਜੇ ਜ਼ਿਆਦਾ ਹੀ ਕਈ ਵਾਰ ਕੋਈ ਸੰਕਟ ਆ ਪੈਂਦਾ। ਸੋ ਇਹ ਚੀਜ਼ਾਂ ਸਾਰੀਆਂ ਇਹ ਵੀ ਪ੍ਰੈਕਟੀਕਲੀ ਵਿੱਚ ਹੀ ਆਉਂਦੀਆਂ ਪੰਜ। ਜਿਵੇਂ ਕੋਈ singh ਸੀ ਬੜੀ ਚੜ੍ਹਦੀ ਕਲਾ ਵਾਲਾ, ਬਹੁਤ ਨਿਤਨੇਮੀ ਸੀ, ਸਾਰਾ ਦਿਨ ਉਹਦਾ ਕੰਮ ਹੀ ਨਿਤਨੇਮ ਕਰਨਾ, ਜਪਜੀ ਸਾਹਿਬ ਦੇ ਪਾਠ। ਉਹ ਕਿਤੇ ਤੁਰਿਆ ਜਾਵੇ ਰਾਤ, ਰਸਤੇ 'ਚ ਰਾਤ ਪੈ ਗਈ, ਪਿੰਡ ਵਾਲਿਆਂ ਨੂੰ ਕਹਿਣ ਲੱਗਿਆ ਮੈਂ ਇੱਥੇ ਸੌਣਾ ਪਈ, ਕਿਤੋਂ ਕੋਈ ਥਾਂ ਦੱਸੋ। ਕਹਿੰਦੇ ਸਾਡੇ ਤਾਂ ਇੱਥੇ gurudwara ਤਾਂ ਹੈ ਜਾਈ ਬਸ, ਵੀ ਬਾਕੀ ਗੁਰਦੁਆਰੇ ਵਾਲਾ ਭਾਈ ਤਾਂ ਰਾਤ ਨੂੰ ਰਹਿੰਦਾ ਵੀ ਨਹੀਂ, ਇੱਕ ਕਮਰਾ ਹੀ ਆ, ਆਹ ਇੱਕ ਸਾਧ ਦਾ ਡੇਰਾ ਹੈਗਾ ਤੇ ਉੱਥੇ ਸੌਣਾ ਸੌਂ ਜਾਓ, ਉੱਥੇ ਕਮਰੇ ਹੈਗੇ। ਉਹ singh ਉੱਥੇ ਚਲਿਆ ਗਿਆ। ਕਿਸੇ ਬੰਦੇ ਨੇ ਕਹਿਤਾ, ਕਹਿੰਦੇ ਸਾਧ ਦੇ ਡੇਰੇ ਨਾ ਸੌਂਇਓ। ਕਹਿੰਦੇ ਕਿਉਂ? ਕਹਿੰਦੇ ਸਾਧ ਰਾਤ ਨੂੰ ਮੰਤਰਾਂ ਦੰਤਰਾਂ ਦੇ ਬਲ ਨਾਲ ਬੰਦੇ ਨੂੰ ਮਾਰ ਦਿੰਦਾ। ਉਹ singh ਸੀ ਬੜਾ ਚੜ੍ਹਦੀ ਕਲਾ, ਕਹਿੰਦਾ ਜੇ ਤਾਂ ਊਂ ਕਹਿ ਦਿੰਦੇ ਵੀ ਨਾ ਸੌਂਇਓ ਫੇਰ ਤਾਂ ਨਾ ਸੌਂਦਾ, ਹੁਣ ਤਾਂ ਮੈਂ ਉੱਥੇ ਹੀ ਸੌਂਗਾ। ਉਹ singh ਨੇ ਮੈਨੂੰ ਇਹ ਗੱਲ ਆਪ ਸੁਣਾਈ। ਇੱਕ ਚੀਜ਼ ਹੁੰਦੀ ਅੱਖੀਂ ਦੇਖੀ, ਪੁਰਾਣੀ ਸੁਣੀ, ਮੈਨੂੰ ਸੁਣਾਈ ਆ ਉਹਨੇ ਇਹ ਗੱਲ, ਬੜੀ ਵਾਰ ਸੁਣਾਈ ਨਾਲ। ਕਹਿੰਦਾ ਮੈਂ ਜਾ ਕੇ ਜਦੋਂ ਮੈਨੂੰ ਸਾਧ ਨੇ ਮੰਜਾ ਬਿਸਤਰਾ ਦੇਤਾ, ਮੈਂ ਕਹਿੰਦੇ ਸਣੇ ਕੇਸੀ ਇਸ਼ਨਾਨ ਕੀਤਾ ਪਹਿਲਾਂ ਖੂਹ ਤੇ, ਇਸ਼ਨਾਨ ਕਰਕੇ ਜਦੋਂ ਮੰਜੇ ਤੇ